ਬਾਬੇ ਕੀ ਹਾਲ ਚਾਲ ਆ ਸਾਰੇ ਵੀਰਾਂ ਦਾ, ਹੋਰ ਕੀ ਬਣਦਾ? ਲਓ ਜੀ, ਹੋ ਗਿਆ ਰੈਡੀ, ਕੁੜਤਾ ਪਜਾਮਾ ਪਾ ਲਿਆ, ਠੀਕ ਆ, ਕੋਈ ਚਿੱਟਾ, ਤੇ ਚੱਲਦੇ ਆ ਪਟਿਆਲੇ ਵਾਲੀ ਸਾਈਡ ਚੱਲਣਾਗਾ। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ, ਸਨਮਾਨਿਤ ਨਹੀਂ ਕਰਨਾ ਮਨਪ੍ਰੀਤ ਦਾ ਨਾ ਯਾਰ, ਤੇ ਬਾਕੀ ਮੈਨੂੰ ਪੂਰਾ ਪ੍ਰੋਪਰ ਐਡਰੈਸ ਨਹੀਂ ਪਤਾ ਵੀ ਕਿੱਥੇ ਕੀ ਜਾਣਾ ਨਾ, ਕੀ ਕੁਛ ਕਰਨਾ, ਤੇ ਉਹ ਚੱਲ ਕੇ ਤੁਹਾਨੂੰ ਮਨਪ੍ਰੀਤ ਤੋਂ ਕਰਾਉਣਾ ਤੁਹਾਡੇ ਨਾਲ ਗੱਲ ਮੈਂ, ਤੇ ਵੀ ਕੀ ਹਿਸਾਬ ਕਿਤਾਬ ਆ ਨਾ, ਕੀ ਚੱਕਰ ਆ, ਕਿਹੜੇ ਪਾਸੇ ਜਾਣਾ। ਹੁਣ ਜਾਣਾ ਪਟਿਆਲੇ ਸਾਈਡ, ਆਪਾਂ ਪਟਿਆਲੇ ਹੀ ਜਾਣਾ ਲਗਭਗ, ਤਾਂ ਹੀ ਸੰਧਿਆ ਬਾਜੂ ਜਾ ਰਹੇ ਆ। ਤੇ ਚਲੋ ਚੱਲੀਏ ਤੇ ਪੁੱਛਦੇ ਆ ਵੀ ਨਹਾ ਲਿਆ ਕਿ ਨਾਲ ਰੈਡੀ ਹੈ ਕਿ ਨਹੀਂ, ਤੇ ਆਪਾਂ ਰੈਡੀ ਆ ਵੀ ਕੁੱਲ ਮਿਲਾ ਕੇ, ਠੀਕ ਆ, ਆਪਾਂ ਕਹਿਣੇ ਚ ਜਮਾ। ਚਲੋ ਤੇ ਚੱਲ ਕੇ ਬਹਿਣੇ ਹੁਣ, ਕੀ ਕਰੀ ਜਾਂਦਾ, ਸੁੱਤਾ ਤਾਂ ਨਹੀਂ ਪਿਆ ਹੋ ਕਿਤੇ। ਚੁੱਕੇ ਜੀ। ਚਾਚਾ ਜੀ ਕਿਵੇਂ ਤਿਆਰ ਹੋਇਆ ਫਿਰਦਾ, ਇੰਨਾ ਸੋਹਣਾ ਬਣਿਆ ਫਿਰਦਾ ਅੱਜ?
ਹਾਂਜੀ। ਓਏ ਸੋਹਣੇ ਤਾਂ ਕਿੱਥੇ, ਇਹਦਾ ਮੈਂ ਦੂਰ ਜਾਂਦੇ ਆ ਮਾੜੇ ਲੀੜੇ ਚੱਜ ਦੇ ਪਾ ਕੇ ਪਟਿਆਲੇ ਕੰਨੀ, ਤਾਂ ਕਰਕੇ
ਹਾਂ ਕਿੱਥੇ? ਅੱਛਾ ਠੀਕ ਹੈ, ਹਾਂ ਕੀ ਕਾਰਨ ਕੀ ਜਾਣਾ ਹੈ?
ਹੈ।
ਦਿੱਲੀ ਗੜਾ ਕੱਢੇ ਗਈ ਹੈ।
ਹਾਂ, ਇੱਧਰ ਜਿਹਨੂੰ ਆਈ ਗਏ ਆਪਾਂ ਤੇ ਹਾਂ ਤੇ ਤੇਰੀ ਵੀਡੀਓ ਬਣਾ, ਉਹ ਕਰਦੇ ਲੋੜ, ਉਹ ਕਰਦੇ ਲੋੜ,
ਆ ਬਾਹਰ ਨੂੰ ਚਲੋ ਮਾੜਾ ਵੀਡੀਓ ਬਣਾ ਕੇ
ਲੋਕਾਂ ਖਾ ਗਏ ਤੁਹਾਡੀ। ਐਂ ਕਰੋ, ਪਿੰਜਰਾ ਲਿਆ ਕੇ ਖੁੱਡਿਆਂ ਕੋਲੇ ਹੋ ਜਾਓ।
ਉਹ ਲੋੜ ਹੀ ਨਹੀਂ, ਕੱਪ ਕੋਲੇ ਹੋਵਾਂਗੇ ਨਾ, ਖੁੱਡਿਆਂ ਕੋਲੇ ਹੋਵਾਂਗੇ ਹੈ।
ਠੀਕ ਹੈ ਜੀ, ਕਾ ਖੁੱਡੇ ਰੋਜ਼ ਹੀ
ਸਹੀ ਗੱਲ ਹੈ। ਲਾਈਟਾਂ ਲੂਟਾਂ ਬੁਝਾ ਦੇ ਸਾਰਾ ਕਰਾਂਗੇ।
ਭੈਣ ਚਿੱਟੇ ਚਿੱਟੇ ਖੁੱਡੇ, ਚਿੱਟੇ ਚਿੱਟੇ ਕੁੜਤੇ ਪਜਾਮੇ, ਮੂੰਹ
ਠੀਕ ਹੈ।
ਹੁਣ ਮਾੜਾ
ਵਿੱਚ ਕਾਲੇ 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 ਮੂੰਹ।
ਕਾਲੇ, ਮੂੰਹ ਕਾਲੇ, ਮੂੰਹ ਕਾਲੇ ਕਾਲੇ।
ਇੰਟਰਵਿਊ ਦੇ ਮਾੜੀ ਵੀ ਕਹਾਂ ਜਾ ਰਹੇ।
ਇੰਟਰਵਿਊ ਬਸ ਵੀ ਸ਼ਿਵਗੜ੍ਹ ਵਿਰਦ ਨੂੰ ਪਿੰਡ ਜਾਂਦੇ ਆ, ਉੱਥੇ ਕਿਸੇ ਭਰਾ ਨੇ ਸਨਮਾਨ ਕਰਨਾ ਆਪਣਾ ਹਨਾ, ਤੇ ਬਸ ਮੋਹ ਪਿਆਰਾ ਭਰਾਵਾਂ ਨਾਲ ਜਿਹੜਾ ਆਪਣਾ ਬਈ ਯਾਰ ਹਨਾ, ਇੰਨਾ ਮਾਣ ਇੱਜ਼ਤ ਕਰਦੇ ਹੈਗੇ, ਤੇ ਬਸ ਭਰਾਵਾਂ ਦੇ ਸਦਕਾ ਉਹਨਾਂ ਦੇ ਪਿਆਰ ਨੂੰ ਜਾਂਦੇ ਆ ਬਸ।
ਹੂੰ
ਨਹੀਂ ਅਸੀਂ ਇੰਨੀ ਵਾਰ ਤੈਨੂੰ ਜਾਂਦੇ ਕਿੱਥੇ, ਸਹੀ ਗੱਲ ਹੈ, ਨਹੀਂ ਵੜ ਜਾਲੇ ਅਸੀਂ ਤਾਂ ਬਠਿੰਡਾ ਹੀ ਟੱਪ ਕੇ ਵੇਖ ਕਦੇ ਨਾ।
ਨਹੀਂ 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 ਜਮਾ ਹੀ ਨਹੀਂ, ਨਹੀਂ ਤਾਂ ਜਾਂਦੇ ਨਹੀਂ ਤੇ।
ਅਸੀਂ ਲੀੜੇ ਪਾਉਣ ਵਾਲੇ, ਅਸੀਂ ਦੂਜੇ ਹੁੰਨੇ ਆ ਭਾਈ, ਇੱਥੋਂ ਪਾਰਟੀ ਹੁੰਦੀ ਆ, ਇੱਥੋਂ
ਛਿੱਲੇ।
ਹੂੰ
ਪਾਰਟੀ ਹੁੰਦੀ ਵਿਚਾਲੋਂ ਥੱਲੋਂ ਸਾਡੀ ਲੋਰ ਜੀ ਹਨਾ।
ਪਰ ਹੈ ਹੈ ਇੱਕ ਦਿਨ ਹੀ ਪਾਏ
ਉਹ ਐਂ ਲੁਕੋਈ ਜਾਂਦੇ ਨੇ ਬਾਈ ਤੇ ਬੈਠੇ ਰੋਟੀ ਖਾਣ ਲੱਗੇ ਲੁਕਾਉਣੇ ਉਹਨਾਂ ਨੇ ਮੈਨੂੰ ਫੋਨ ਜਿਹਾ ਰੱਖ ਕੇ।
ਆ ਜਾਂ ਮੂੰਹ ਕਹਿ ਦਰ ਜਾਲੇ ਆ ਆ ਵੀ ਅੱਜ ਹੀ ਪਾਏ ਚੰਗੇ, ਬਸ ਦੂਆ ਫੇਰ ਉਹੀ ਕੁਛ।
ਹਾਂ ਹਾਂ, ਉਹ ਮੈਨੂੰ ਸਭ ਪਤਾ ਹੈ। ਅੱਛਾ ਮੈਂ ਹੁਣ ਸਰ ਲਾ ਕੇ ਤੇ ਟੀਕੇ ਕਢਾ ਲਿਆਵਾਂਗੇ ਬਾਅਦ ਨੂੰ ਤੇ ਹਸਪਤਾਲ ਚ ਤਾਂ ਇੰਨਾ ਹੀ ਕੰਮ ਹੈ।
ਹੂੰ ਹੂੰ ਬਾਕੀ ਇਹ ਤਿੰਨ ਕਬੂਤਰੀਆਂ ਵੀ ਲੈ ਕੇ ਆਣੀਆਂ। ਮਾੜਾ ਇੱਥੋਂ ਕਿਹੜਾ ਜੂਮ ਮਾਰ ਦੇ ਬਸ, ਬਾਹਲਾ ਉਹ ਕੰਮ ਨਹੀਂ
ਤੈਨ ਇੱਥੇ ਜੂਮ ਆ ਉਹ ਪੰਗਾ ਸਾਹਮਣੇ, ਉਹ ਪੰਗਾ।
ਉਹ ਭਾਂ ਜੂਮ ਵਾਲਾ ਬੜਾ ਵੱਜਾ ਏ।
ਦੱਸ ਗਈ।
ਜਿਸ ਗਈ।
ਓਕੇ ਵੀ ਠੀਕ ਹੈ ਸਰ।
ਓਕੇ ਚੱਲਦੇ ਆ। ਹਾਂਜੀ ਚੱਲ ਪਏ ਜੀ, ਪੈਟਰੋਲ ਪਵਾ ਰਹੇ ਆ ਜੀ।
ਹਾਂਜੀ ਹਾਂਜੀ, ਚੱਲ ਪਏ ਵਾਕਈ, ਚੱਲ ਚੱਲ ਪਏ, ਚੱਲ ਪਏ ਬੋਲ।
ਹਾਂ ਹਾਂ ਚੱਲ ਪਏ ਜੀ, ਚੱਲ ਪਏ, ਚੱਲ ਪਏ ਜੀ। ਕਿੱਥੇ ਗਿਆ ਚਾਹੇ
ਆ ਬਠਿੰਡੇ ਹੀ ਆਏ ਤਾਂ,
ਭਿੰਡੀ?
ਆਏ ਤਾਂ ਬਠਿੰਡੇ ਹੀ ਆ, ਤੜਕੇ ਤੁਰੇ ਆ।
ਮੈਂ ਕੀ ਮੈਂ ਕੀ ਵਾਹ ਵਾਹ ਟਕਣਗੇ ਬਠਿੰਡਾ ਨਹੀਂ ਬਾਬਾ, ਠੀਕ ਹੈ। ਤੇ ਪੰਜ ਚਾਰ ਕਿਲੋਮੀਟਰ ਬਾਹਰ ਨਿਕਲਿਆ ਜੇ ਤੇ ਟੋਲ ਲੰਘਿਆ ਜੇ ਬਸ, ਤੇ ਬਹੁਤ ਦੂਰ ਪਿਆ ਜੇ, ਸੌ ਡੇਢ ਸੌ ਕਿਲੋਮੀਟਰ ਪਿਆ ਜੇ, ਡੇਢ ਸੌ ਕਿਲੋਮੀਟਰ ਦੇ ਲਗਭਗ ਪਿਆ।
ਹਾਂ ਬੋਲਣਾ ਕੀ ਲੱਗਾ
ਹੁਣ ਚੱਲ ਕੀ ਕਰਾਂਗੇ ਵੀਡੀਓ ਜੇ ਨਾ ਸੌ ਪਰਸੈਂਟ ਦਾ। ਤੁਸੀਂ ਸੰਗਰੂਰ ਦੇ ਨੇੜੇ ਆ ਗਏ, ਫਾਸਟ ਟੈਗ ਉਹ ਸੱਚ ਫਾਸਟ ਟੈਗ ਨਾ ਕੀ ਟੋਲ ਸਾਹਮਣੇ ਹੈ, ਤੇ ਫਾਸਟ ਟੈਗ ਚ ਕਰਦੇ ਆ ਪੈਸੇ। ਕਿੱਧਰ ਗਿਆ ਓਏ?
ਐ
ਮੈਂ ਲੁਕ ਜੇ ਕਿਵੇਂ ਗਿਆ ਇੱਥੇ ਤਾਂ ਸ਼ੌਂਕੀ ਜੱਟ ਓਏ।
ਭਰੀ ਆ ਨਾ ਮੈਂ ਐ ਬੈਠਾ ਹੀ ਮੈਂ।
ਭਰਾ
ਪੈ ਸੜਕ।
ਆਈ ਸੀਨ ਮੰਨਦਾ ਹੌਲੀ ਹੌਲੀ ਭਰਾ।
ਰੀਚਾਰਜ ਕਰ ਰਿਹਾ ਜੀ ਫਾਸਟ ਟੈਗ ਦਾ, ਪੈਸੇ ਥੋੜੇ ਹੀ ਆ ਚ ਮਤਲਬ ਆਉਂਦੇ ਵੀ ਉਹਨੇ ਕੱਟਣੇ ਕਹਣਾ ਬਈ ਯਾਰ।
ਉਹਦੇ ਘੱਟ ਅੱਧੇ ਕੱਟਦੇ ਆ, ਉਹਦੇ ਟਾਈਮ ਅੱਧੇ ਕੱਟਦੇ।
ਫਾਸਟ ਬਾਕੀ ਫਾਸਟ ਟੈਗ ਦਾ ਫਾਇਦਾ ਇਹ ਹੈਗਾ, ਪੈਸੇ ਘੱਟ ਕੱਟਦੇ। ਐਂ ਕਰ, ਤੂੰ ਕੈਸ਼ ਕਰ ਲਾ ਤੇ ਦੋ ਢਾਈ ਸੌ ਰੁਪਏ ਲੈ ਲੈਣਗੇ, ਊਂ ਹੀ ਮਾਰ ਲੈਣਗੇ।
ਹਾਂ
ਆ ਸਾਹਮਣੇ ਹੈਗਾ, ਠੀਕ ਹੈ, ਹੋਰ ਆਹ ਤੇ ਬਸ ਸਟਿੰਗ ਪੀ ਰਹੇ ਨਾਲ ਦੀ ਨਾਲ ਤੇ ਸਾਰੇ ਕੰਮ ਨਿਬੜੀ ਜਾਂਦੇ ਸਾਡੇ।
ਸਾਹਮਣੇ ਪਿਆ ਤੇ ਇਹ ਉਹ ਗੁਰਦੁਆਰਾ ਗੁਰਦੁਆਰਾ ਇਹ ਬਈ।
ਪਹੁੰਚ ਗਏ ਜਿੱਥੇ ਪਹੁੰਚਣਾ ਚਾਹੁੰਦੇ ਸੀ, ਸ਼ਿਵਗੜ੍ਹ, ਠੀਕ ਹੈ।
ਕੋਈ ਨਾ, ਤੇ ਖੜੇ ਆ ਅਸੀਂ, ਆਜੋ। ਕੋਈ ਚੱਕਰ ਸੀ ਇੱਧਰ ਨੂੰ ਅੱਗੇ।
ਤੇ ਫਿਰਨੇ ਦੇ ਖੜੇ ਆ ਤੇ ਆਪੇ ਮੁੰਡੇ ਮਤਲਬ ਲੈਣ ਲੂਣ ਆਉਂਦੇ, ਤੇਰਾ ਕਬੂਤਰ ਬੈਠੇ ਮਗਰ ਜਿਹੜੇ ਫੜਾਉਂਦੇ ਨੇ ਆਪਾਂ ਨਾ।
ਉਹ ਜਿਹੜਾ ਬਾਈ ਹੈ ਜਿਹੜਾ ਸਾਵਣ ਦਾ ਭਰਾ ਇੱਥੇ ਇੱਥੇ ਆ ਉਹ।
ਤੇ ਮਨ ਤੇ ਫੋਨ ਲਾ ਕੇ ਪੁੱਛੀ ਜਾਂਦਾ ਕਰਾਂ ਵੀ ਕਿਹੜੇ ਪਾਸੇ ਆਈ ਹੋਈਏ, ਖੜੇ ਮੁੰਡੇ ਲੈਣ ਆਉਣਗੇ।
ਅੱਛਾ ਤੁਸੀਂ ਹੋ।
ਤੇ ਚਲੋ ਚੱਲ ਕੇ ਵੀ ਕੀ ਬੰਦਾ। ਚਾਚਾ ਉੱਡੇ ਫਿਰਦਾ ਕਬੂਤਰ ਫਿਰ।
ਆਪਾਂ ਨੂੰ ਨਹੀਂ ਪਤਾ ਭਰਾਵਾ, ਆਪਣਾ ਕਿਹੜਾ ਛੱਡਿਆ, ਆਪਾਂ ਤਾਂ ਸਨਮਾਨ ਲੈਣ ਆਏ ਆ।
ਛੱਡਣਾ ਨਹੀਂ ਆਪਾਂ, ਗਲਤੀ ਹੋ ਗਈ।
ਛੱਡਣਾ ਸੀ ਚੱਲ ਕੋਈ ਗੱਲ ਨਹੀਂ, ਨਿਗਾਹ ਤਾਂ ਤੂੰ ਨਹੀਂ ਪੈਂਦੀ, ਜੀ ਨਹੀਂ ਕਰਦਾ ਝੱਕ ਨੂੰ ਮੇਰਾ ਤਾਂ ਨਹੀਂ ਐਂ ਤਾਂ ਪੈਂਦੀ ਐ, ਉਹ ਚੱਸ ਜਿਹੀ ਨਹੀਂ ਮੁੱਕਦੀ ਗੱਲ ਹੈਗੀ।
ਨਹੀਂ ਨਹੀਂ, ਆ ਫਿਰਦੇ ਹਾਂ ਹਾਂ, ਕੀੜਾ ਮਰ ਗਿਆ।
ਬਾਈ ਹੈਗਾ ਇੱਧਰ ਇੱਕ।
ਆ ਆ ਗਿਆ ਬਾਈ, ਪਹੁੰਚ ਚੁੱਕੇ
ਨਹੀਂ ਪਹੁੰਚ ਗਏ ਜੀ ਪਿੰਡ, ਠੀਕ ਹੈ। ਜਿਹੜੇ ਭਰਾਵਾਂ ਨੇ ਬਾਜੀ ਕਰਾਈ ਹੈ ਤੇ ਜਿਹੜੇ ਭਰਾਵਾਂ ਨੇ ਆਪਣਾ ਸਨਮਾਨ ਕਰਨਾ, ਠੀਕ ਹੈ। ਆਹ ਭਰਾ ਹੈ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਹਾਂ।
ਕੀ ਗੱਲ ਹੈ?
ਤੇ ਕੀ ਨਾਮ ਵੀਰੇ ਆਪਣਾ?
ਅਨਮੋਲ ਆ ਵੀਰੇ।
ਅਨਮੋਲ, ਠੀਕ ਹੈ।
ਹਾਂਜੀ ਹਾਂ।
ਤੇ ਮੰਨ ਕੇ ਚੱਲੋ ਤੁਸੀਂ ਮੂਹਰੇ ਲਾ ਕੇ ਬਾਜੀ ਕਰਾਈ ਆ ਨਾ ਬਾਈ?
ਹਾਂਜੀ ਹਾਂਜੀ ਹਾਂ।
ਠੀਕ ਹੈ ਠੀਕ ਹੈ। ਇਹ ਭਰਾਵਾਂ ਨੇ ਕਰਾਈ ਹੈ ਬਾਜੀ, ਇਹਨਾਂ ਦੇ ਪਿਆਰ ਸਦਕਾ ਆਪਾਂ ਇੱਥੇ ਆਏ ਹਾਂ, ਠੀਕ ਹੈ। ਇਹਨਾਂ ਨੇ ਸੱਦਿਆ, ਇਹਨਾਂ ਦਾ ਵੱਡਾ ਭਰਾ ਹੈ ਬਾਈ ਸਾਹਮਣੇ ਇਟਲੀ ਭਰਾ ਨੇ ਸਨਮਾਨ ਕਰਨਾ ਆਪਣਾ, ਠੀਕ ਹੈ
ਵੱਡਾ ਭਰਾ ਜੀ।
ਹੂੰ
ਕਿ ਨਹੀਂ? ਤਾਂ ਕਰਕੇ ਇਹ ਉਹਨਾਂ ਦੇ ਛੋਟੇ ਭਰਾ ਹੈ।
ਹੂੰ
ਤੇ ਬਾਕੀ ਬਈ ਕੁੱਤਿਆਂ ਦਾ ਕੰਮ ਵੇਖ ਕੇ ਇੰਪ੍ਰੈਸ ਹੋ ਗਏ ਇਸ ਤਾਂ, ਤੇ ਥੋੜੀ ਕਲਪਨਾ ਵੀ ਪਈ ਵੀ ਇੰਨੇ ਕੁੱਤੇ ਸਾਂਭਦੇ ਕਿਵੇਂ ਬਈ ਯਾਰ, ਹੈ ਸਭ ਇੱਕ ਨਹੀਂ ਸਾਂਭਦਾ ਯਾਰ ਬਈ ਯਾਰ।
ਹੂੰ ਸੱਤ ਇੱਕ ਨਹੀਂ ਸਮਝਦਾ।
ਨਹੀਂ, ਸੌ ਸੌ ਕਵਰੇ ਦਾ ਹਲੇ ਵਧਾਉਣਾ ਹੋਰ ਕੰਮ ਆ ਰਿਹਾ, ਕੰਮ ਨਹੀਂ ਜਾਣਾ।
ਅੱਛਾ ਇਹ ਕਰਨਾ ਹੈ।
ਹਾਂ ਜੀ।
ਸਾਰੇ ਕਿਹੜੇ ਕਿਹੜੇ ਬਈ ਮੇਨੇ ਵਾਲੇ ਇਹ?
ਗੋਲਡਨ ਰਿਟਰੀਵਰ ਹੋ ਗਏ ਵੀਰੇ।
ਗੋਲਡਨ ਰਿਟਰੀਵਰ ਕਿਹੜੇ ਬਈ? ਆਹ ਵਾਲੇ।
ਹਾਂ।
ਹੋਰ ਕਿਹੜੇ ਬਈ ਯਾਰ?
ਹਸਕੀ ਹੋ ਗਏ ਵੀਰੇ, ਬੀਗਲ ਹੋ ਗਏ।
ਹਸਕੀ ਹੋ ਗਏ। ਆ ਕਿਹੜੇ ਬੀਗਲ?
ਬੀਗਲ ਨੇ ਬੀਗਲ।
ਆ ਬਈ ਯਾਰ
ਇਹ ਰੋਡ ਵੀਲਰ।
ਆ ਰੋਡ ਵੀਲਰ ਨਾ,
ਹਾਂ।
ਕਿਹੜਾ ਰੋਡ ਉਹ ਕਿਹੜਾ ਵੱਜਦਾ?
ਇਹ ਕੁੱਤੇ ਕੁੱਤੇ ਬਈ ਹੈ ਸੁਣਦੇ ਵੈਸੇ ਬੈਠੇ ਆ।
ਦੋਨੇ ਆ ਵੀਰੇ। ਇਹ ਕੁੱਤੀ ਆ, ਕੁੱਤੀ ਦੋਨੇ। ਨਾ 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 ਨਾ, ਵੈਸੇ ਬੈਠ ਜਾਣਾ ਆਇਆ ਤੇ ਆਇਆ।
ਠੀਕ ਹੈ ਠੀਕ ਹੈ। ਇਹ ਵੱਡੀ ਆ ਲੱਗਦੀ ਨਾ,
ਵੱਡੀ ਵੱਡੀ।
ਸਿਰਾ ਗੱਲਬਾਤ ਆ ਬਈ।
ਕੁੱਤੇ ਹੀ ਵਾਲੇ ਯਾਰ।
ਚਲੋ ਕੋਈ ਨਾ, ਬਾਜੀ ਤੇ ਚੱਲਦੇ ਆ ਹੁਣ ਆਪਾਂ।
ਹਾਂ,
ਓਕੇ, ਪਹੁੰਚ ਗਏ ਸੀਗੇ ਜੀ ਆਪਾਂ ਇੱਥੇ ਪਿੰਡ ਆਪਣੇ। ਕਿਹੜਾ ਪਿੰਡ ਸੀ ਬਾਈ ਆਪਣਾ? ਸ਼ਿਵਗੜ੍ਹ ਹਨਾ ਜੀ?
ਸ਼ਿਵਗੜ੍ਹ।
ਸ਼ਿਵਗੜ੍ਹ ਚੱਲ ਰਹੀ ਹੈ ਬਾਜੀ ਵੀ ਬਹੁਤ ਵਧੀਆ, ਇੱਕ ਨੰਬਰ ਤੇ ਬਾਜੀ ਚੱਲ ਰਹੀ ਹੈ, ਠੀਕ ਹੈ ਕਿ ਨਹੀਂ?
ਹੂੰ
ਜਮਾ ਸੈੱਟ ਹੈ ਕੰਮ ਪੂਰਾ, ਠੀਕ ਹੈ ਕਿ ਨਹੀਂ? ਬਾਕੀ ਮੰਨ ਕੇ ਚਲੋ ਵੀ ਭਰਾਵਾਂ ਨੇ ਇੰਨਾ ਮਾਣ ਸਨਮਾਨ ਹਨਾ ਕੀਤਾ ਆਪਾਂ ਨੂੰ, ਬਹੁਤ ਜ਼ਿਆਦਾ ਪਿਆਰ ਹੈ ਭਰਾ ਨਾਲ ਆਪਣੇ ਨਾਲ।
ਇਹ ਬਾਈ ਸਨਮਾਨ ਕੀਤਾ ਗਿਆ ਆਪਣਾ ਸਾਮਣ ਇਟਲੀ ਭਰਾ ਹੈ, ਠੀਕ ਹੈ ਕਿ ਨਹੀਂ, ਉਹਦੇ ਵੱਲੋਂ ਤੇ ਬਾਕੀ ਉਹਨਾਂ ਦੇ ਸਾਰੇ ਜਿੰਨੇ ਵੀ ਮੈਂਬਰ ਹੈ ਹਨਾ, ਟੀਮ ਮੈਂਬਰ, ਕਲੱਬ ਮੈਂਬਰ, ਉਹਨਾਂ ਵੱਲੋਂ। ਤੇ ਵਧੀਆ ਲੱਗਿਆ ਵੀ ਇੱਥੇ ਆ ਕੇ, ਬਹੁਤ ਵਧੀਆ, ਬਿਲਕੁਲ ਓਕੇ ਰਿਪੋਰਟਾਂ। ਬਾਜੀ ਵੀ ਸੈੱਟ ਚੱਲ ਰਹੀ ਹੈ, ਠੀਕ ਹੈ ਕਿ ਨਹੀਂ, ਤੇ ਪੂਰਾ ਭਰਾਵਾਂ ਨੇ ਇੱਜ਼ਤ ਮਾਣ ਪਿਆਰ ਹਨਾ ਪੂਰਾ ਵਧੀਆ ਕੀਤਾ, ਐ ਦਿਲ ਖੁਸ਼ ਆ ਆਪਣਾ, ਠੀਕ ਹੈ ਕਿ ਨਹੀਂ। ਬਾਕੀ ਇੰਨੇ ਜੋਗੇ ਹੈ ਨਹੀਂ ਜਿੰਨਾ ਕਰਤਾ ਬਾਂਗੇ ਨੇ ਸਨਮਾਨ ਆਪਣਾ, ਠੀਕ ਹੈ ਕਿ ਨਹੀਂ। ਤੇ ਬਾਕੀ ਓਕੇ ਆ, ਬਸ ਚੱਲਦੇ ਆ ਜਲਦੀ ਆ ਘਰੇ ਆ ਕੇ ਨਾ, ਬਾਈ ਛੱਡ ਰੱਖੀ ਉਧਰ ਵੀ। ਤੇ ਓਕੇ ਬਾਈ ਜੀ, ਧੰਨਵਾਦ, ਠੀਕ ਹੈ ਕਿ ਨਹੀਂ। ਤੇ ਓਕੇ ਆ ਬਾਈ, ਠੀਕ ਹੈ ਕਿ ਨਹੀਂ, ਤੇ ਸੈੱਟ ਹੈਗਾ ਓਕੇ।
ਤੇ ਝੋਟਿਆ ਸਨਮਾਨਿਤ ਹੋ ਚੁੱਕਿਆ ਤੇ ਹੁਣ ਆਪਾਂ ਚੱਲੀ ਗਏ ਲੇਟ।
ਚੱਲਦੇ ਆ ਚੱਲਦੇ ਆ। ਆਪਣੇ ਨਾਲ ਲਾਈਵ ਵਾਲੇ ਬਹੁਤ ਵੀਡੀਓ ਬਣਾ ਰਹੇ ਆ, ਆਪਾਂ ਨੂੰ ਬਣਾਉਣ ਦੀ ਲੋੜ ਨਹੀਂ, ਸਿਰੇ ਲਾਈ ਜਾਂਦੇ ਪੂਰੀ ਯਾਰ।
ਹਾਂ, ਸਿਰਾ ਲਾ ਦੇ ਉਹਨਾਂ ਦਾ।
ਹਾਂ
ਹੂੰ ਬਸ ਚੱਲਦੇ ਆਂ ਬਾਬਾ ਘਰੇ ਤੇ ਹੁਣ ਬਾਈ ਚੱਲਾਂਗੇ ਤੇ ਚੱਲ ਕੇ ਵੇਖੇ ਕੀ ਬਣਦਾ।
ਸਹੀ ਗੱਲ ਹੈ, ਸਹੀ ਗੱਲ। ਚੱਲ।
ਪਹੁੰਚ ਗਏ ਬਠਿੰਡੇ ਜੀ ਤੇ ਇੱਥੋਂ ਸਿੱਧਾ ਬਾਈ ਜਾਵਾਂਗੇ। ਉਸਤਾਦ ਜੀ ਸੌਂ ਚੁੱਕਿਆ ਤੇ ਮਗਰ ਆਪਣਾ ਪਿਆ ਕੱਪ, ਠੀਕ ਹੈ, ਰੱਖ ਕੇ ਲਈ ਉਹਨੇ। ਟਾਈਮ ਹਣੀ ਵੇਖਿਆ ਨਹੀਂ, ਤਿੰਨ ਦਾ ਹੋ ਗਿਆ, ਸਾਢੇ ਤਿੰਨ ਦਾ ਹੋ ਗਿਆ। ਤੇ ਚੱਲ ਕੇ ਵੇਹਣੇ ਆ ਵੀ ਆਪਣੇ ਕਬੂਤਰ ਬੈਠ ਗਏ, ਉੱਡੇ ਫਿਰਦੇ ਹੈਗੇ। ਤੇ ਆਪਾਂ ਫੋਨ ਲਾਇਆ ਨਹੀਂ, ਅਪਡੇਟ ਜਾ ਕੇ ਲਵਾਂਗੇ, ਠੀਕ ਆ ਉਹਨਾਂ ਤੋਂ। ਤੇ ਕਿਰਾਂ ਦਾ ਉਹਦਾ ਚੱਲ ਗਿਆ ਬਾਜੀ ਤੇ। ਤੇ ਆ ਗਏ ਸਨਮਾਨ ਤੋਂ ਲੈ ਗਏ ਇਹ ਸਨਮਾਨ, ਸਨਮਾਨ ਕੀ ਸਨਮਾਨ ਲੈ ਗਏ, ਵਿਸ਼ੇਸ਼ ਸਨਮਾਨ। ਤੇ ਬਾਈ ਗੋਰੇ ਆ ਕੇ ਇੱਥੇ ਫਿਰਦੇ, ਠੀਕ ਹੈ, ਉਹ ਸਾਹਮਣੇ ਗੱਡੀ ਖੜੀ ਵਾ ਤੇ ਆ ਪਿਆ ਆਪਣਾ ਕੱਪ, ਠੀਕ ਆ। ਤੇ ਆਪਣੇ ਕਬੂਤਰ ਬਾਜੀ ਦੇ ਨਾਲ ਬਾਈ ਗੋਰੇ ਦੇ ਕਬੂਤਰ ਵੀ ਦੂਰ ਛੱਡੇ ਬਾਈ ਤੇ, ਠੀਕ ਆ, ਤੇ ਉਹ ਪਰੇ ਬੈਠੇ ਹੈਗੇ। ਤੇ ਰੱਬ ਤੁਹਾਡਾ ਭਲਾ ਕਰੇ। ਤੇ ਪਤਾ ਯਾਰ ਇੱਕ ਇੱਕ ਵਜੇ ਬਹਿ ਗਏ ਹਨਾ ਯਾਰ। ਹਾਂ, ਦੱਸਦਾ ਮਨਪ੍ਰੀਤ ਦਾ ਉਹ ਦੂਜੇ ਭਾਜੀ ਦੱਸਦਾ ਸੀਗਾ, ਕਹਿੰਦਾ ਇੱਕ ਵਜੇ, ਇੱਕ ਡੇਢ ਵਜੇ ਬਹਿ ਗਏ ਸਾਰੇ। ਬਾਕੀ ਗੱਲਬਾਤ ਨੂੰ ਕਰਾਵਾਂਗੇ ਕਿਵੇਂ ਕੋ ਬੈਠੇ, ਬਾਜੀ ਨੂੰ ਪੁੱਛਾਂ ਜਾਂ ਬਣਾਵਾਂਗੇ ਵੀਡੀਓ ਮਾੜੀ ਮੋਟੀ, ਠੀਕ ਹੈ, ਓਕੇ ਰਿਪੋਰਟ ਕਰਾਂਗੇ। ਤੇ ਕਿਰਨ ਘਰੇ ਚੱਲ ਕੇ ਨਾ ਕੱਪੜੇ ਕੁੱਪੜੇ ਚੇਂਜ ਕਰਕੇ ਕਹਿਣਾ ਉਹ ਫਿਰਦੇ ਆਏ। ਤੇ ਛੇ ਸੱਤ ਛੇ ਵੱਜ ਗਏ, ਛੇ ਸਾਢੇ ਛੇ ਹੋ ਗਏ ਨਾ। ਤੇ ਚਲੋ ਚੱਲਦੇ ਹਾਂ ਘਰੇ ਹੁਣ ਨਾ। ਘਰੇ ਗਏ ਸੀ, ਘਰੇ ਨਹਾ ਨੂਹ ਕੇ, ਠੀਕ ਹੈ, ਰੈਡੀ ਹੋ ਕੇ ਆ ਗਏ। ਤੇ ਆਪਣਾ ਜਿਹੜਾ ਹਰੀਆਂ ਬਗਲਾਂ ਵਾਲਾ ਕਬੂਤਰ ਸੀ, ਠੀਕ ਹੈ, ਤੇ ਉਹਨੂੰ ਫੜਨਾ। ਮਨਪ੍ਰੀਤ ਦਾ ਫੋਨ ਆਇਆ, ਕਹਿੰਦਾ ਉੱਡਿਆ ਫਿਰਦਾ ਰਹਿੰਦਾ ਕਈ ਦਿਨਾਂ ਦਾ ਇੱਥੇ ਹੀ ਆ ਇਹ, ਤੇ ਪਰ ਅੱਜ ਕਹਿੰਦੇ ਫੜਨਾ। ਇਹ ਕੀ ਹੈ ਯਾਰ, ਬੁੜਕਦਾ ਬੜਕਦਾ ਹੈ ਨਹੀਂ। ਆਹ ਬੈਠਾ ਸਾਹਮਣੇ ਵੀ ਹਰੀਆਂ ਬਗਲਾਂ ਵਾਲਾ ਆਪਾਂ, ਠੀਕ ਹੈ, ਕਬੂਤਰ ਤੇ ਉਹ ਰਿਹਾ, ਤੇ ਫੜਨ ਦੀ ਕੋਸ਼ਿਸ਼ ਕਰ ਰਹੇ ਆ।
ਇਹ ਤੇ ਕਦੋਂ ਚੜੀ ਜਾਂਦਾ?
ਜੇ ਫੜ ਹੈ ਇਹ ਐਂ ਕਰੀ ਜਾਂਦਾ ਬੁੜਕ, ਦੂਜਾ ਲਾਉਣਾ ਸਾਥ ਵਾਲਾ ਭਾਵੇਂ ਗਲਤੀ ਕਰ ਲਈ ਮੈਂ ਦਿਮਾਗ।
ਮੈਂ ਡਿਊਟੀ ਆ ਕੇ
ਮੈਂ ਕਿਹਾ ਸੀ ਮਨਪ੍ਰੀਤ ਕਹਿੰਦਾ ਐਂ ਲਿਆਓ, ਕਹਿੰਦਾ ਫੜਿਆ ਬੈਠਾ, ਕਹਿੰਦਾ ਬੰਨਿਆ ਮਾੜਾ ਮੋਟਾ ਭੜਕਾਲਾ ਬਾਹਲਾ ਨਾ ਭੜਕਾਈ
ਬੜਾ ਡਾਇਆ ਉਹਨੇ।
ਹੈ। ਉਹ ਉੱਡਿਆ ਤਾਂ ਬਹਿੰਦਾ ਨਹੀਂ ਉਹ। ਤੂੰ ਕੋਲ ਲੈ ਕੇ ਜਾ, ਉਹਦੇ
ਕੋਲੇ ਨਹੀਂ ਹੋਣਾ।
ਕੋਲੇ ਲੈ ਕੇ ਜਾ। ਮੰਨ ਜਾ ਤੂੰ, ਮੰਨ ਜਾ, ਮੰਨ ਜਾ। ਉਹ ਬੈਠ ਤੇਰੇ ਬਾਈ ਦਾ ਅੱਜ ਕੀ ਬਣਿਆ ਅੱਜ ਓਏ? ਦੱਸ ਦੇ ਮਾੜਾ ਜਿਹਾ ਪਰੜ ਦੇ ਤੂੰ। ਇਹ ਹੋਇਆ ਫਿਰ ਤਾਂ ਕਬੂਤਰ ਅਵਾਰਾ, ਠੀਕ ਆ, ਇਹ ਨਹੀਂ ਹੱਥ ਆਉਂਦਾ ਤੇ ਬੱਚੇ ਜੂੰ ਹੀ ਭਾਈ ਦਾ ਮਾਰੀ ਨੇ ਮਾਂ ਚੋਦੀ ਜਾਂਦੇ ਹਨਾ। ਤੇ ਤਾਰ ਤੋਂ ਡਾਤਾ ਮੈਂ, ਇਹ ਕਹਿੰਦਾ ਡਾ ਦੇ, ਤੇ ਜਾ ਕੇ ਗੁਰਦੁਆਰੇ ਤੇ ਬਹਿ ਗਿਆ। ਉਹ ਵੀ ਪਹਿਲਾਂ ਇੱਥੇ ਸੜਕ ਦੇ ਉੱਤੇ ਫਿਰੇ, ਥੱਲੇ ਥੱਲੋਂ ਰੋਡ ਚੁੱਕੀ ਜਾਂਦਾ ਸੀ, ਰੋਡ ਚੁੱਕ ਕੇ ਤੇ ਉੱਡ ਜਾਂਦਾ। ਉਹ ਬੈਠਾ ਗੁਰਦੁਆਰੇ ਵੀ ਓਏ।
ਨਹੀਂ ਫੜੀ ਲਵੇ ਨਾ ਇਹ, ਇਹ ਨਹੀਂ ਫੜਿਆ ਜਾਂਦਾਗਾ। ਚੱਲ ਚੱਲੀਏ ਆਪਾਂ ਘਰੇ। ਘਰੇ ਆ ਗਏ ਸੀ ਤੇ ਸਪੇਅਰ ਵੀ ਸੱਚ ਆਪਣਾ ਗਿਆ ਵਾ ਨਾ ਮੁੰਡਿਆ ਯਾਰ। ਸਪੇਅਰ ਦਾ ਹੀ ਬਾਬੇ ਕੋਈ ਪਤਾ ਨਹੀਂ ਲੱਗਿਆ, ਆਪਾਂ ਤੜਕੇ ਬੰਨ ਕੇ ਗਏ ਸੀ ਛੱਡ ਕੇ ਸੱਚ, ਤੇ ਉਦੋਂ ਬਾਈ ਦੇ ਮੁੰਡੇ ਆਏ, ਚਲ ਅਸੀਂ ਤਾਂ ਉੱਥੇ ਗਏ ਸੀਗੇ। ਤੇ ਕੀ ਮਤਲਬ ਪਤਾ ਲੱਗਿਆ ਨਹੀਂ ਸਪੇਅਰ ਦਾ ਕਿੱਧਰ ਗਿਆ?
ਨਾ ਯਾਰ, ਮੈਂ ਤਾਂ ਆਇਆ ਨਹੀਂ ਘਰੇ, ਆਇਆ ਨਹੀਂ ਮੈਂ ਤਾਂ।
ਅੱਛਾ, ਬਚੀ ਬਦਾਮ ਪਾ ਗਿਆ।
ਬੱਚੀ ਆਇਆ ਸੀ, ਉਹੀ ਬਦਾਮ ਪਾ ਗਏ।
ਤੇ ਦੋ ਬੱਚੇ ਸੀ ਬਈ ਸਪੇਅਰ ਦੇ, ਇੱਕ ਤਾਂ ਮਰ ਗਿਆ ਸੀ ਵੇਖਿਆ ਹੀ ਅੱਜ, ਮਤਲਬ ਪਤਾ ਨਹੀਂ ਦਸ ਦਿਨਾਂ ਮਰਿਆ ਕਿ ਪੰਦਰਾਂ ਦਾ ਮਰਿਆ ਨਾ ਇਹ। ਇਹ ਵੀ ਪਤਾ ਨਹੀਂ ਕੀ ਬਣ ਗਿਆ। ਅੱਜ ਬਾਈ ਦੇ ਅਪਡੇਟ ਦੇ ਯਾਰ ਤੂੰ ਵੀ ਕੀ ਚੱਕਰ, ਕਿ- ਕਿਵੇਂ ਕੁਛ ਸੀ, ਕਿੰਨੇ ਕਬੂਤਰ ਉੱਡੇ ਸੀਗੇ ਤੇ ਆਪਣਾ ਕਿੰਨੇ ਬੈਠੇ ਐ ਤੇ ਕੀ ਹੋਇਆ, ਕਿੰਨੇ ਕਬੂਤਰ ਉੱਡੇ ਪਹਿਲਾਂ ਐਸ ਬਾਈ ਜੀ?
ਬਾਜੀ ਬਾਈ ਇੱਕ ਸੌ ਸਤਾਰਾਂ ਕਬੂਤਰ ਉੱਡੇ ਸੀ।
ਕਿੰਨੇ ਮੋਢ ਉੱਡੇ ਸੀ ਜੀ?
ਮੈਨੂੰ ਇੰਨਾ ਨਹੀਂ ਪਤਾ।
ਪਤਾ ਨਹੀਂ,
ਸਤਾਰਾਂ ਸੌ ਨੂੰ ਸਰ, ਸਤਾਰਾਂ ਸੌ ਮੁੜ ਨੂੰ ਇੱਕ ਸੌ ਤੇ ਸਤਾਰਾਂ ਕਬੂਤਰ ਉੱਡੇ ਸੀ, ਸਤਾਰਾਂ ਸੌ ਮੁੜ ਨੂੰ।
ਬਸ ਸਤਾਰਾਂ ਸੌ ਸਤਾਰਾਂ ਸ਼ਾਇਦ ਇੱਥੇ ਜੀ। ਹਾਂ ਠੀਕ। ਤੇ ਆਪਣੇ ਬਾਈ ਗੋਰੇ ਵਾਲੇ ਜਿਹੜੇ ਕਬੂਤਰ ਸੀਗੇ
ਬਾਈ ਗਿਆਰਾਂ ਵਜੇ ਦੇ ਕਬੂਤਰ ਬੈਠਣ ਲੱਗ ਗਏ ਸਾਰੇ ਹੀ, ਸਾਰੇ।
ਸਾਰੇ ਗਰਮੀ ਵਾਲੀ ਸੀ, ਤੇ ਆਪਣੇ ਕਿੰਨੇ ਕਿੰਨੇ ਬੈਠੇ ਆ?
ਬਾਹਲੀ ਗਰਮੀ ਨਹੀਂ ਆਏ। ਆਪਣੇ ਬੈਠੇ ਆ ਬਾਈ ਇੱਕ ਤੋਂ ਦੋ ਦੇ ਵਿੱਚ ਵਿੱਚ। ਇੱਕ ਤਾਂ ਬਹਿ ਗਏ ਡੇਢ ਵਜੇ ਤੇ ਇੱਕ ਬਹਿ ਗਿਆ ਸੀ ਇੱਕ ਬਿਆਲੀ ਬਿਊਲੀ ਤੇ।
ਹੂੰ ਤੇ ਕਿੰਨੇ ਚ ਹੋਊਗੀ ਬਾਜੀ?
ਸੱਤਾਂ ਚ ਬਾਜੀ ਹੋ ਗਈ।
ਲੈ ਵੀ ਨਾ ਨੂੰ ਸੀ ਕੋਈ।
ਨਾਮ ਦਾ ਪਤਾ ਨਹੀਂ ਯਾਰ, ਹੈ ਨਹੀਂ ਸੀ ਪਤਾ ਨਾਮ।
ਚੱਲ ਕੋਈ ਗੱਲ ਨਹੀਂ, ਪਰ ਆਪਾਂ ਚਲ ਹੋਊਗਾ ਮਾੜਾ ਮੋਟਾ।
ਕੱਪ ਕੁੱਪ ਹੋਣਗੇ ਜੀ ਹੋਏ ਤਾਂ। ਹਾਂ
ਤੇ ਸਪੇਅਰ ਦਾ ਬੱਚਾ ਮਨਪ੍ਰੀਤ ਨੂੰ ਪਤਾ ਨਹੀਂ ਹਜੇ ਮਰ ਗਿਆ, ਉਹ ਦੋ ਦੋ ਕਰੀ ਜਾਂਦਾ, ਦੋ ਆ ਦੋ ਆ ਦੋ ਆ।
ਹਾਂ ਹਾਂ
ਉਹਦਾ ਵੀ ਦਿਮਾਗ ਕੰਮ ਕਰਨ ਨੂੰ ਹਟ ਗਿਆ, ਉਹਦਾ ਧਿਆਨ ਜਮਾਂ ਕਬੂਤਰਾਂ ਘਟ ਗਿਆ। ਮੈਂ ਹੁਣ ਆ ਕੇ ਵੀਡੀਓ ਔਨ ਔਨ ਰਿਕਾਰਡ ਕਰ ਦੂੰਗਾ, ਦਿਮਾਗ ਦਾ ਕੰਮ ਨਹੀਂ ਕਰਦਾ, ਸੱਚੀ ਗੱਲ ਹੈ ਜਮਾਂ।
ਹਾਂ।
ਤੇ ਚਲੋ ਕੋਈ ਗੱਲ ਨਹੀਂ, ਤੇ ਸਪੇਅਰ ਨੂੰ ਭਾਲਣਾ ਜੀ, ਉਹੀ ਭਾਲ ਕੇ ਆਵਾਂਗੇ। ਹੋਰ ਤਾਂ ਨਹੀਂ ਸਰੀਰ ਦਾ ਪਤਾ, ਕੱਪ ਜਿਆਦਾ ਐਂ ਲੱਗਦਾ ਵੀ ਜੇ ਬਾਜੀ ਜਿੱਤ ਕੇ ਆਏ ਅੱਜ ਤਾਂ।
ਆਪੇ ਆ।
ਹਾਂ ਵੇਖ ਕੇ ਐਂ ਲੱਗਦਾ ਜਿੱਤੀ ਆ ਬਾਈ, ਪਹਿਲਾ ਨੰਬਰ ਲਿਆ ਹੈ ਯਾਰ, ਸਵਾਦ ਹੀ ਬਾਹਲਾ ਆਇਆ ਯਾਰ,
ਅਰੇ ਵਾਹ ਤਾਂ ਫਿਰ ਯਾਰ ਆਉਣਾ ਹੀ।
ਚੌੜ ਨਹੀਂ ਯਾਰ। ਤੁਹਾਨੂੰ ਲੈ ਕੇ ਜੇ ਬਾਜੀ ਨਾ ਹੁੰਦੀ ਨਾ ਅੱਜ ਤੇ ਆਪਾਂ ਸਾਰੇ ਜਾਂਦੇ।
ਬਾਈ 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 ਕਰੀ ਗਏ ਹੋਣਗੇ।
ਮੈਂ ਯਾਰ ਸਵਾਦ ਆ ਗਿਆ ਭੈਣ ਵੇਖ ਯਾਰ, ਕਿੱਡਾ ਸੋਹਣਾ ਦੀ ਯਾਰ ਮਨਪ੍ਰੀਤ ਦੀ ਫੋਟੋ ਲੱਗੀ, ਵਿਸ਼ੇਸ਼ ਸਨਮਾਨ।
ਹਾਂ
ਉਹੀ ਗੱਲ, ਇੱਕ ਗੱਲ ਸਾ- ਸੰਗ ਜੀ ਵੀ ਆਉਂਦੀ ਵੀ ਜਿੱਤਿਆ ਕਿ ਟਰੈਡ ਜਿੱਤਿਆ ਮਨਪ੍ਰੀਤ ਦੇਖਣ ਨੂੰ ਨਾ, ਇੱਕ ਟਰੈਡ ਜਿੱਤ ਲਿਆ। ਹੁਣ ਕਿੱਥੇ ਅੱਜ ਉਹ ਆਉਂਦਾ?
ਹਾਂ, ਸੈਲਰ ਤੇ ਵੇਖਣ ਗਏ ਆ।
ਕੀ ਕੀ ਫੜ ਲੈਣੇ? ਅੱਛਾ ਠੀਕ ਆ, ਚੱਲ। ਲਓ ਬਾਈ ਰੋਟੀ ਰਾਟੀ ਖਾ ਲਈ ਸੀ ਘਰੇ ਹੈ, ਤੇ ਮੈਂ ਬਾਹਰ ਆਇਆ ਸੀ ਤੇ ਉਹ ਥੋੜਾ ਮਨਪ੍ਰੀਤ ਦਾ ਫੋਨ ਆਇਆ ਸੀ, ਉਹਦਾ ਟੀਕਾ ਲਵਾ ਕੇ ਲਿਆਉਣਾ ਗਾ ਹਨਾ ਬਾਹਰ ਨੂੰ, ਜਿਹੜਾ ਕੁੱਤੇ ਨੇ ਨਹੀਂ ਵੱਢਿਆ ਸੀ ਉਹਨੂੰ। ਤੇ ਉਹ ਡਾਕਟਰ ਕਹਿੰਦੇ ਐਮਰਜੈਂਸੀ ਵਾਲਾ ਸਾਢੇ ਕੁ ਅੱਠ ਆਉਂਦਾ ਗਾ, ਅੱਠ ਸਾਢੇ ਅੱਠ ਵਜੇ, ਤੇ ਉਹ ਕਹਿੰਦਾ ਮੈਂ ਆਉਣਾ ਮੋਟਰਸਾਈਕਲ ਲੈ ਕੇ। ਰੋਟੀ ਮੈਂ ਖਾ ਚੁੱਕਿਆ ਤੇ ਚੱਲਦੇ ਆਪਾਂ ਨਾ।